ਸਤਿ ਸ੍ਰੀ ਅਕਾਲ।
ਤੇ ਕੋਈ ਲੋੜ ਨਹੀਂ, ਆਪਾਂ ਏਡੀ ਬਹੁਮਤ ਨਾਲ ਆਪਣੀ ਸਰਕਾਰ ਬਣੂਗੀ। ਮਤਲਬ ਜੇ ਇਹਨਾਂ ਦੇ ਬਾਨਵੇਂ ਕਰੀਏ ਤੇ ਹੋ ਸਕਦਾ ਆਪਾਂ ਸੌ ਤੋਂ ਪਲੱਸ ਹੀ ਚਲੇ ਜਾਈਏ, ਪੱਕਾ ਹੈ। ਤੇ ਤਗੜੇ ਹੋ ਕੇ ਚਲੋ, ਅਸੀਂ ਤਾਂ ਤੁਹਾਡੇ ਅੱਗੇ ਦਰਖਾਸਤ ਕਰਦੇ ਹਾਂ ਵੀ ਤੁਸੀਂ ਇਹ ਹਾਈ ਕਮਾਂਡ ਬਹੁਤ ਹੀ ਮਿਹਨਤੀ ਦੋਵੇਂ ਵੀਰ ਨੇ, ਗੁਰਪ੍ਰੀਤ ਸਿੰਘ ਤੇ ਗੁਰਮੀਤ ਸਿੰਘ। ਸਭ ਤੋਂ ਵੱਡੇ ਵਧਾਈ ਦੇ ਪਾਤਰ ਆ ਮੇਰੇ ਵੀਰ ਦਲਵਿੰਦਰ ਸਿੰਘ ਸਰਪੰਚ ਸਾਹਿਬ, ਕਿਉਂਕਿ ਉਹਨਾਂ ਦੀ ਬਹੁਤ ਨਜ਼ਦੀਕੀ ਰਿਸ਼ਤੇਦਾਰੀ ਆ। ਉਹਨਾਂ ਨੇ ਪ੍ਰੇਰਨਾ ਦੇ ਕੇ ਇਹਨਾਂ ਨੂੰ ਨਾਲ ਤੋਰਿਆ ਵਾ। ਸਭ ਤੋਂ ਵੱਡੇ ਮਿਹਨਤਦਾਰ ਉਹ ਬੰਦੇ ਆ। ਇੱਕ ਵਧਾਈ ਦੇ ਪਾਤਰ ਸਭ ਤੋਂ ਜ਼ਿਆਦਾ ਹਰਪਾਲ ਸਿੰਘ ਹੋਣੀ ਤੇ ਦਵਿੰਦਰ ਸਿੰਘ ਹੋਣੀ ਹੈ। ਬਾਕੀ।
ਅੱਜ ਸਰਦਾਰ ਅਮਰੀਕ ਸਿੰਘ ਜੀ ਸਿੱਧੂ, ਉਨ- ਉਹਨਾਂ ਦੇ ਬੇਟੇ ਸਰਦਾਰ ਗੁਰਪ੍ਰੀਤ ਗੁਰਪ੍ਰੀਤ ਸਿੰਘ ਜੀ ਸਿੱਧੂ ਅਤੇ ਸਰਦਾਰ ਗੁਰਮੀਤ ਸਿੰਘ ਜੀ ਸਿੱਧੂ ਦੀ ਰਿਹਾਇਸ਼ ਵਿਖੇ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ, ਸਾਬਕਾ ਐਮਐਲਏ ਸਾਹਿਬ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਮੌਜੂਦਾ ਐਮਐਲਏ ਸਾਹਿਬ, ਤੇ ਉਹਨਾਂ ਦੇ ਨਾਲ ਪਹੁੰਚੇ ਸਾਰੇ ਸਤਿਕਾਰਯੋਗ ਸਰਪੰਚ ਸਾਹਿਬਾਨ, ਸਾਰਿਆਂ ਨੂੰ ਇੱਥੇ ਆਉਣ ਤੇ ਮੈਂ ਜੀ ਆਇਆਂ ਕਹਿੰਦਾ। ਖਾਸ ਕਰਕੇ ਪਿੰਡ ਆਸਲ ਉਤਾੜ ਤੋਂ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਸਭ ਤੋਂ ਪਹਿਲਾਂ ਆਪਾਂ ਇੱਕ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਪਰਿਵਾਰ ਆ, ਸਿੱਧੂ ਪਰਿਵਾਰ, ਇੱਕ ਕੱਟੜ ਅਕਾਲੀ ਪਰਿਵਾਰ ਸੀ, ਜਿਹੜਾ ਅਕਾਲੀ ਦਲ ਨੂੰ ਅਲਵਿਦਾ ਕਰਕੇ ਤੇ ਜਿਹੜਾ ਆਪਣੀ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਿਹਾ। ਸਾਡੀ ਸਮੂਹ ਕਾਂਗਰਸ ਪਾਰਟੀ ਵੱਲੋਂ ਇਹਨਾਂ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਤੇ ਅਸੀਂ ਜੀ ਆਇਆਂ ਕਹਿੰਦੇ ਆ। ਤੇ ਸਾਨੂੰ ਪੂਰੀ ਆਸ ਆ ਵੀ ਇਹ ਕਾਂਗਰਸ ਪਾਰਟੀ ਲਈ ਮਿਹਨਤ ਕਰਨਗੇ, ਆਪਣੇ ਪਿੰਡ ਅਸਲ ਤਾੜ ਤੋਂ ਵੱਧ ਤੋਂ ਵੱਧ ਜਿਹੜੀ ਸੰਗਤਾਂ ਜਿਹੜੀ ਕਾਂਗਰਸ ਪਾਰਟੀ ਨਾਲ ਜੋੜਨਗੇ। ਇਹਨਾਂ ਦੀ ਬਹੁਤ ਵੱਡੀ ਟੀਮ ਆ, ਜਿਵੇਂ ਆਪਣੇ ਸਰਦਾਰ ਮੇਰੇ ਵੱਡੇ ਵੀਰ ਜੀ ਬੱਬੂ ਕਲੰਜਰ ਜੀ ਤੇ ਇਹਨਾਂ ਦੇ ਨਾਲ ਜਿੰਨੇ ਵੀ ਸਾਰੇ ਆਪਣੇ ਭਾਊ ਲੱਖਾ ਜੀ ਆ, ਜਿੰਨੇ ਵੀ ਮੈਂਬਰ ਸਾਹਿਬ ਆ, ਸਾਰੇ ਰਲ ਮਿਲ ਕੇ ਜਿਹੜਾ ਕਾਂਗਰਸ ਪਾਰਟੀ ਦੀ ਜਿਹੜੀ ਦਿਨ ਰਾਤ ਮਿਹਨਤ ਕਰਨਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਕੇ ਜਿਹੜਾ ਵਾ ਉਹ ਵੋਟਾਂ ਕਾਂਗਰਸ ਪਾਰਟੀ ਨੂੰ ਪਵਾਉਣਗੇ। ਤੇ ਮੈਂ ਇੱਕ ਇਹ ਆਸਰਾ ਵਾਲਿਆਂ ਨੂੰ ਬੇਨਤੀ ਕਰਦਾ ਵੀ ਭਾਊ ਲੱਖਾ ਤੋਂ ਸਾਰੇ ਰਲ ਮਿਲ ਕੇ ਰਹੋ ਤੇ ਕਾਂਗਰਸ ਪਾਰਟੀ ਦੀ ਸਰਦਾਰ ਸੁਖਪਾਲ ਸਿੰਘ ਭੁੱਲਰ ਨੂੰ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਉਹ ਐਮਐਲਏ ਬਣਾਈਏ। ਤੇ ਆਪਾਂ ਸਾਰੇ ਸਰਪੰਚਾਂ ਮੈਂਬਰ ਆ, ਇਹ ਸਾਰੀਆਂ ਗੱਲਾਂ ਨੂੰ ਛੱਡ ਦੋ। ਦੂਜਾ ਮੈਂਬਰੀਆਂ ਨੂੰ ਭੱਜਣ ਲੱਗ ਪੈਂਦਾ, ਕੋਈ ਸਰਪੰਚਾਂ ਨੂੰ ਤੁਰਨ ਲੱਗ ਪੈਂਦਾ, ਕੋਈ ਪਿੰਡ 'ਚ ਬੰਦੇ ਡੱਕਣ ਲੱਗ ਪੈਂਦਾ। ਜਿਹੜੀ ਮੌਜੂਦਾ ਸਰਕਾਰ ਵਾਲਿਆਂ ਨੇ ਡੱਕਣੇ, ਆਪਣੇ ਆਪ ਦੇ ਬੰਦੇ ਡੱਕਣ ਲੱਗ ਪੈਂਦੇ ਆ। ਇਹ ਅੱਜ ਦੀ ਗੱਲ ਨਹੀਂ ਭੁੱਲਰ ਸਾਹਿਬ, ਬਾਕੀ ਹੁਣ ਚਲੋ ਆਪਾਂ ਬਹਿ ਕੇ ਗੱਲ ਕਰ ਲਾਂਗੇ। ਤੇ ਮੈਂ ਇੰਨੀ ਬੇਨਤੀ ਕਰੂੰਗਾ ਵੀ ਸਾਰੇ ਕਾਂਗਰਸ ਨੂੰ ਮਜ਼ਬੂਤ ਕਰੀਏ ਤੇ ਸਰਦਾਰ ਸੁਖਪਾਲ ਸਿੰਘ ਭੁੱਲਰ ਨੂੰ ਆਪਾਂ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਐਮਐਲਏ ਬਣਾਈਏ, ਵੱਧ ਤੋਂ ਵੱਧ ਲੀਡ ਨਾਲ ਜਿਤਾਈਏ। ਤੇ ਇਸ ਪਰਿਵਾਰ ਨੂੰ ਮੈਂ ਜਿਹੜਾ ਜੀ ਆਇਆਂ ਕਹਿੰਦਾ ਵਾਂ। ਤੇ ਇੰਨੀਆਂ ਗੱਲਾਂ ਕਹਿ ਕੇ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਨੌਜਵਾਨ ਵੀਰ, ਭਰਾ, ਬਜ਼ੁਰਗ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਰਿਆਂ ਦਾ ਅੱਜ ਮੈਂ ਪਹਿਲੋਂ ਤਹਿ ਧੰਨਵਾਦ ਕਰਦਾ ਔਰ ਉਚੇਚੇ ਤੌਰ ਤੇ ਸਾਡੇ ਬਲਾਕ ਦੇ ਪ੍ਰਧਾਨ ਉਸਤਾਦ ਦਵਿੰਦਰ ਸਿੰਘ ਦਾ, ਸਾਡੇ ਬੱਬੂ ਜੀ, ਸਾਡੇ ਕਲੰਜਰਾਂ ਤੋਂ ਸਾਡੇ ਸਰਪੰਚ ਸਾਹਿਬ, ਸਾਡੇ ਜੱਜ ਸਾਹਿਬ, ਸਾਡੇ ਪ੍ਰਤਾਪ ਸਿੰਘ ਸਾਡਾ ਮਾਛੀਕਿਆਂ ਤੋਂ, ਕਲਸਾਂ ਤੋਂ ਸਾਡੇ ਸਰਪੰਚ ਸਾਹਿਬ ਸਰਦਾਰ ਮੇਜਰ ਸਿੰਘ, ਅਲਗੋਂ ਤੋਂ ਸਾਡੇ ਸ- ਸਰਦਾਰ ਸ਼ਮਸ਼ੇਰ ਸੋਰੀ, ਮੋਗਲ ਚੱਕ ਤੋਂ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦੇ ਬੇਟੇ ਚੇਚੇ ਅੱਜ ਆਸਟ੍ਰੇਲੀਆ ਤੋਂ ਆਏ ਲਾਲੀ ਹਰੀ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇੱਕ ਬੜਾ ਖੁਸ਼ੀ ਦਾ ਔਰ ਬੜਾ ਵਧੀਆ ਦਿਨ ਹੈ ਅੱਜ। ਨਵੇਂ ਸਾਲ ਦੇ ਵਿੱਚ ਇੱਕ ਜਿਹੜੀ ਸ਼ੁਰੂਆਤ ਆ ਉਹ ਕਾਂਗਰਸ ਪਾਰਟੀ ਦੀ ਅੱਜ ਇਹੋ ਜਿਹੇ ਤਰੀਕੇ ਨਾਲ ਹੋਈ ਹੈ ਵੀ ਜਿਹੜੀ ਚੀਜ਼ ਜਿਨ੍ਹਾਂ ਪਰਿਵਾਰਾਂ ਦੇ ਬਾਰੇ ਕਦੀ ਸੋਚਿਆ ਵੀ ਨਹੀਂ ਸੀ ਕਿ ਇਹ ਪਾਰਟੀ ਕਦੀ ਬਦਲ ਸਕਦੇ ਆ, ਇਹ ਕਦੀ ਜਿਹੜਾ ਵਾ ਸਾਡਾ ਵੀ ਸਾਥ ਦੇਣਗੇ, ਕਿਉਂਕਿ ਕਿ ਹਰ ਪਾਰਟੀਆਂ ਦੇ ਨਾਲ ਵੱਖਰੇ ਵੱਖਰੀਆਂ ਸਾਂਝਾਂ ਨੇੜਤਾ ਬਣੀਆਂ ਹੁੰਦੀਆਂ। ਜਿਸ ਤਰੀਕੇ ਨਾਲ ਅਸੀਂ ਵੀ ਆਪਦੇ ਵਰਕਰਾਂ ਦੇ ਪਰਿਵਾਰਾਂ ਦੇ ਮਾਣ ਕਰਦੇ, ਇਸ ਤਰੀਕੇ ਨਾਲ ਦੂਜੇ ਵੀ ਕਰਦੇ, ਪਰ ਹਾਲਾਤ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹੋ ਜਿਹੇ ਬਣਾਏ ਕਿ ਅੱਜ ਹਰ ਬੰਦਾ ਜਿਹੜਾ ਵਾ ਸ਼੍ਰੋਮਣੀ ਅਕਾਲੀ ਤੋਂ ਆਪਦੀ ਜਿਹੜੀ ਕੰਨੀ ਕਤਰਾਉਣਾ ਚਾਹੁੰਦਾ। ਜੇ ਮੈਂ ਪੁਰਾਣੇ ਟਾਈਮ 'ਚ ਝਾਤੀ ਮਾਰਾਂ, ਕਿਉਂ ਇਹ ਕਤਰਾਉਣਾ ਚਾਹੁੰਦਾ, ਕੀ ਕਾਰਨ ਆ ਕਿ ਜਦੋਂ ਦਸ ਸਾਲ ਰਾਜ ਰਿਹਾ ਇਹਨਾਂ ਦਾ ਤੇ ਕੋਈ ਕਸਰ ਨਹੀਂ ਇਹਨਾਂ ਨੇ ਛੱਡੀ, ਚਾਹੇ ਲੁੱਟ ਖਸੁੱਟ ਦੀ, ਨਜਾਇਜ਼ ਪਰਚਿਆਂ ਦੀ, ਬੰਦਿਆਂ ਨੂੰ ਇਨਸਾਨੀਅਤ ਨੂੰ ਤੇ ਪਾਸੇ ਰੱਖ ਦੋ। ਅੱਜ ਜਿੱਥੇ ਰੋਜ਼ ਆਪਣੀਆਂ ਗੱਲਾਂ ਚੱਲਦੀਆਂ ਵੀ ਗੁਰੂ ਸਾਹਿਬ ਦੇ ਸਰੂਪ ਨਹੀਂ ਲੱਭਣ ਡਏ ਜਾਂ ਕੀ ਹੋਇਆ ਵਾ, ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲ ਜ਼ਰੂਰ ਕਰੂੰਗਾ।
ਔਰ ਗੁਰੂ ਸਾਹਿਬ ਨੂੰ ਨਹੀਂ ਬਖਸ਼ਿਆ ਗਿਆ। ਕਾਹਦੇ ਵਾਸਤੇ? ਵੀ ਇੱਕ ਸੁਪਨਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੇਖਿਆ ਵੀ ਅਸੀਂ ਵੀਹ ਸਾਲ ਰਾਜ ਕਰਾਂਗੇ, ਵੀ ਸਾਡੀਆਂ ਵੋਟਾਂ ਸਾਡੇ ਧੜੇ ਦੇ ਪਿੰਡਾਂ ਦੇ ਪੱਕੇ ਹੀ ਆ, ਤੇ ਖੌਤੀ ਬਾਬੇ ਜਿਹੜੇ ਪਖੰਡੀ ਆ ਉਹਨਾਂ ਦੀਆਂ ਵੋਟਾਂ ਲੈਣ ਵਾਸਤੇ ਸਾਨੂੰ ਚਾਹੇ ਗੁਰੂ ਦੀ ਵੀ, ਸਾਡੇ ਦੀ ਗੁਰੂ ਗ੍ਰੰਥ ਸਾਹਿਬ ਦੀ ਵੀ ਕੁਰਬਾਨੀ ਦੇਣੀ ਪਵੇ, ਉਹਦੀ ਜਲਾਲਤ ਸਹਿਣੀ ਪੈਣੀ ਪੈਣੀ ਪਵੇ ਤੇ ਸਾਨੂੰ ਮਨਜ਼ੂਰ ਹੈ। ਅੱਜ ਤੁਸੀਂ ਸੁਣਦੇ ਜੇ ਤਿੰਨ ਸੌ ਅਠਾਹਠ ਗੁਰੂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੀ ਗੱਲ, ਕਿਸੇ ਨੂੰ ਪਤਾ ਇੱਥੇ ਬੈਠੇ ਕੀ ਹੈ ਕਹਾਣੀ? ਕਿਸੇ ਨੂੰ ਪਤਾ ਕੀ ਹੋਇਆ? ਜਿਹੜੀਆਂ ਗੁਰੂ ਸਾਹਿਬ ਦੀਆਂ ਹੱਥ ਲਿਖਤ ਸੱਠ ਬੀੜਾਂ ਵਾ ਜਿਹੜੀਆਂ ਗੁਰੂ ਸਾਹਿਬ ਦੀਆਂ ਜਿਹੜੀਆਂ ਉੱਥੇ ਦਰਬਾਰ ਸਾਹਿਬ 'ਚ ਪਈਆਂ, ਉਹਨਾਂ ਦੀ ਗੱਲ ਚੱਲਦੀ, ਕੀ ਹੈ ਕਾਰਨ ਉਹ ਭਲਾ? ਕਿਉਂਕਿ ਹਰ ਗੱਲ ਦੇ ਉੱਤੇ ਮਿੱਟੀ ਪਾਈ ਪਾਈ ਜਾਂਦੇ ਰਹੇ। ਔਰ ਜਿਹੜੇ ਜੋ ਹੋਇਆ ਵਾ ਜੇ ਦੱਸੀਏ ਤੁਹਾਨੂੰ ਤੇ ਸਾਨੂੰ ਆਪ ਸ਼ਰਮ ਆਉਂਦੀ ਵੀ ਸਾਡੇ ਜਿਉਂਦਿਆਂ ਜਾਗਦਿਆਂ ਆਪਾਂ ਸਾਰੇ ਜਿਹੜੇ ਚੰਗੇ ਭਲੇ ਬੰਦਿਆਂ ਦੇ ਹੁੰਦੇ ਇਹ ਕੁਛ ਹੋਇਆ। ਕਿਉਂਕਿ ਇਹਦੇ ਪਿੱਛੇ ਉਹ ਕਹਾਣੀ ਹੈ ਭਾਜਪਾ ਦੀ, ਆਰ ਐਸ ਐਸ ਦੀ, ਵੀ ਇੱਕ ਵਾਰੀ ਜਿਹੜੇ ਹੱਥ ਲਿਖਤ ਸਰੂਪ ਜਿਹੜੇ ਆ ਉਹ ਸਾਡੇ ਗੇੜ 'ਚ ਆ ਜਾਣ, ਅੱਜ ਨੂੰ, ਦਸਾਂ ਨੂੰ, ਵੀਹਾਂ ਨੂੰ, ਤੀਹਾਂ ਨੂੰ, ਪੰਜਾਹ ਨੂੰ, ਸੌ ਸਾਲ ਨੂੰ ਉਹਦੀ ਲਿਖਤ ਬਦਲ ਕੇ ਹੱਥ ਨਾਲ ਤੇ ਜੱਜ ਫਿਰ ਦੁਬਾਰਾ ਜਦੋਂ ਆ ਜਾਊਗੀ ਦੂਜੀ ਤੀਜੀ ਪੀੜ੍ਹੀ ਦੇ ਕਿਸੇ ਨੂੰ ਚੇਤਾ ਰਹਿਣਾ ਕੀ ਹੋਇਆ, ਤੇ ਉੱਥੇ ਕੀ ਪਤਾ ਕੀ ਗੁਰੂ ਸਾਹਿਬ ਦਾ ਕਿਰਦਾਰ ਉਹਨਾਂ ਨੇ ਪੇਸ਼ ਕਰ ਦੇਣਾ। ਫਿਰ ਬਾਅਦ ਚੋਂ ਜਿਹੜੀ ਚੀਜ਼ ਛਪੀ ਆ ਉਹਦੇ ਆਪਾਂ ਮੰਨ ਲਈ ਵੀ ਛਪੀ ਤੇ ਕਿਸੇ ਓਰੀਜਨਲ ਨੂੰ ਹੱਥ ਲਿਖ ਕੇ ਵੇਖ ਕੇ ਛਪੀ ਨਾ। ਸੋ ਇਹੋ ਜਿਹੀਆਂ ਕਰਤੂਤਾਂ ਜਿਹੜੀਆਂ ਕੀਤੀਆਂ ਜਿਹੜੀਆਂ ਕਿਤੇ ਵੀ ਬਖਸ਼ੀਆਂ ਨਹੀਂ ਜਾ ਸਕਦੀਆਂ। ਔਰ ਹਾਲਾਤ ਵੇਖੋ ਤੁਸੀਂ ਆ ਵਲਟੋਹਾ ਸਾਹਿਬ ਦੇ ਪਹਿਲੋਂ ਦਸ ਸਾਲ ਲਈ ਜਿਹਨੂੰ ਪਾਰਟੀ 'ਚ ਕੱਢਤਾ ਜਥੇਦਾਰ ਸਾਹਿਬ ਨੇ, ਤੇ ਫਿਰ ਹੁਣ ਜਿਹਨੂੰ ਸ਼ਾਮਲ ਕਰ ਲਿਆ। ਦੱਸ ਕੀ ਕੀਤਾ ਵੀ ਹੁਣ ਇਹਨੇ ਸ਼ਾਮਲ, ਜਾਂ ਤੇ ਕੱਢੋ ਨਾ ਫਿਰ ਕੋਈ ਕਿਸੇ ਨੇ ਕਿਹਾ ਕੱਢਣ ਨੂੰ ਵੀ ਸਾਰਿਆਂ ਦੇ ਉੱਤੇ ਜਿੱਥੇ ਆਪਣੀਆਂ ਲੱਤਾਂ ਕੰਬਦੀਆਂ ਦਰਬਾਰ ਸਾਹਿਬ ਜਾ ਕੇ ਜਾਂ ਗੁਰੂ ਗੁਰੂ ਗ੍ਰੰਥ ਸਾਹਿਬ ਜਦੋਂ ਨਤਮਸਤਕ ਹੋਈਦਾ ਜਾ ਕੇ, ਤੇ ਉਹਨੂੰ ਤੁਸੀਂ ਮਜ਼ਾਕ ਬਣਾਇਆ ਕਿ ਡਰ ਭੋਈ ਕੋਈ ਨਹੀਂ, ਚਾਹੇ ਕੱਢ ਲਓ ਚਾਹੇ ਰੱਖ ਲਓ ਜਾਂ ਜੋ ਮਰਜ਼ੀ ਕਰ ਲਓ। ਜੇ ਤੇ ਕਿਸੇ ਨੇ ਦੋਸ਼ ਕੀਤਾ ਉਹਨੂੰ ਸਜ਼ਾ ਦਿੱਤੀ ਤੇ ਫਿਰ ਬਖਸ਼ਣ ਦੀ ਦੱਸੋ ਵੀ ਕੀ ਲੋੜ ਹੈ, ਕੀ ਉਹਨੂੰ ਤੋਂ ਕੋਈ ਦੂਜਾ ਤੱਥ ਕੋ ਸਾਹਮਣੇ ਆ ਗਿਆ ਵੀ ਨਹੀਂ ਵੀ ਸਾਡੇ ਤੋਂ ਗਲਤ ਫੈਸਲਾ ਲੈ ਗਿਆ ਤੇ ਅਸੀਂ ਇਹਨੂੰ ਬਖਸ਼ਦੇ ਹਾਂ। ਤੇ ਜੇ ਸਜ਼ਾ ਹੀ ਦੇਣੀ ਤੇ ਫਿਰ ਪਹਿਲਾਂ ਹੀ ਦੇ ਦਿਓ। ਕਿਉਂ ਹੋਣ ਡਿਆ ਸਾਰਾ ਕੁਝ? ਕਿਉਂਕਿ ਸੁਖਬੀਰ ਸਿੰਘ ਬਾਦਲ ਜਿੱਧਰ ਨੂੰ ਇਸ਼ਾਰਾ ਕਰਦਾ ਉਧਰ ਨੂੰ ਜਿਹੜੇ ਸਾਡੇ ਪ੍ਰਮੁੱਖ ਸਾਡੇ ਜਥੇਦਾਰ ਸਾਹਿਬ ਆ ਉਹ ਉਧਰ ਨੂੰ ਫੈਸਲੇ ਸੁਣਾ ਦਿੰਦੇ, ਔਰ ਸਾਰੀ ਕੌਮ ਨੂੰ ਜਿਹੜਾ ਵਾ ਉਹ ਸਿਰ ਉਹਦਾ ਝੁਕਦਾ ਉਹਦੇ ਉਹਦੇ ਵਾਸਤੇ। ਸੋ ਹਾਲਾਤ ਇਹੋ ਜਿਹੇ ਬਣੇ ਅੱਜ, ਕਿਉਂ ਹਰ ਬੰਦਾ ਕਰਨ ਡਿਆ। ਸਰਪੰਚ ਸਾਹਿਬ ਬੱਬੂ ਹੋਰਾਂ ਨੇ ਚੰਦ ਮਹੀਨੇ ਪਹਿਲੋਂ ਬੜੀ ਵੱਡੀ ਇੱਕ ਭਾਰੀ ਇਕੱਠ ਕਰਕੇ ਜਿਹੜਾ ਵਾ ਕਾਂਗਰਸ ਵਿੱਚ ਆਪਦਾ ਸਾਥ ਤੇ ਸਹਿਯੋਗ ਦੇਣ ਦੀ ਗੱਲ ਕੀਤੀ। ਅੱਜ ਇੱਥੇ ਸਾਰੇ ਸਾਡੇ ਸਿੱਧੂ ਪਰਿਵਾਰ ਜਿਹੜੇ ਆ ਸ਼ਾਮਲ ਹੋ ਰਹੇ, ਕਿਉਂ ਹੋ ਰਹੇ, ਕਿਉਂ ਕਾਂਗਰਸ ਦੀ ਗੱਲ ਕਰਨੇ? ਕਿਉਂਕਿ ਜਦੋਂ ਪਿਛਲੇ ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਚਾਹੇ ਵਾਸਲ ਪਿੰਡ ਸੀ, ਚਾਹੇ ਵਲਟੋਹਾ ਸੀ, ਚਾਹੇ ਕਲਸ ਸੀ, ਚਾਹੇ ਮਾਛੀਕੇ ਸੀ, ਇੱਕ ਦਸ ਤੋਂ ਕਿਸੇ ਦੇ ਉੱਤੇ ਕੋਈ ਨਜਾਇਜ਼ ਹੋਈ?
ਔਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਉਹ ਜਦੋਂ ਅਕਾਲੀਆਂ ਦਾ ਰਾਜ ਸੀ ਤੇ ਕਰਕੇ ਤੇ ਘਰਾਂ ਦੀਆਂ ਜਨਾਨੀਆਂ ਤੱਕ ਵੀ ਵਿੱਚ ਪਾਉਂਦੇ ਹੁੰਦੇ ਸੀ, ਇਹ ਪਰਚੇ 'ਚ ਇਹ ਵੀ ਠੋਕੋ ਵੀ ਇਹ ਵੀ ਨਾਲ ਸੀ। ਔਰ ਜੇ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਜਿੱਥੇ ਕਿਤੇ ਵੱਸ ਨਹੀਂ ਕਿਸੇ ਦਾ ਚੱਲਿਆ, ਨਹੀਂ ਤਾਂ ਮੇਰੀ ਇਹੋ ਕੋਸ਼ਿਸ਼ ਰਹੀ ਵੀ ਜੋ ਮਰਜ਼ੀ ਹੋ ਜੇ, ਜਿਹੜੇ ਘਰ ਦੇ ਜੇ ਕੋਈ ਲਿਖਾਉਣਾ ਵੀ ਚਾਹੁੰਦਾ ਵਾ ਨਜਾਇਜ਼ ਤੇ ਕਿਸੇ ਧੀ ਭੈਣ ਦਾ ਨਾਂ ਜਿਹੜਾ ਉਹ ਪਰਚੇ 'ਚ ਨਹੀਂ ਪੈਣਾ ਚਾਹੀਦਾ। ਜੇ ਪਿਆ ਕਿਸੇ ਪੰਜਾਂ ਸਾਲਾਂ 'ਚ ਮੈਨੂੰ ਦੱਸੋ ਕੌਣ ਸਰਪੰਚ ਸਰ? ਅੱਜ ਉਹ ਟਾਈਮ ਸੀ ਪੰਜ ਸਾਲ ਜਿੱਥੇ ਜਿੰਨੇ ਸਾਡੇ ਪੰਚ ਸਰਪੰਚ ਬੈਠੇ ਜਿਨ੍ਹਾਂ ਨੇ ਵਿਕਾਸ ਦਾ, ਡਿਵੈਲਪਮੈਂਟ ਦਾ ਔਰ ਪਿੰਡਾਂ ਦੀ ਨੁਹਾਰ ਬਦਲਣ ਦਾ ਜਿਹੜਾ ਕੰਮ ਕੀਤਾ, ਜੋ ਉਹਦੀ ਬਦੌਲਤ ਹੈ ਵੀ ਅੱਜ ਫਿਰ ਸਾਰੇ ਕਾਂਗਰਸ ਕਾਂਗਰਸ ਕਰਦੇ। ਅੱਜ ਉਹਦੀ ਬਦੌਲਤ ਹੈ ਵੀ ਲੋਕਾਂ ਨੇ ਉਹ ਪੰਜ ਸਾਲ ਸੁੱਖ ਦਾ ਸਾਹ ਲਿਆ ਸੀ ਵੀ ਸਾਨੂੰ ਪਰਚਾਖੋਰੀ ਤੋਂ, ਸਾਨੂੰ ਵਿਕਾਸ ਦੇ, ਸਾਨੂੰ ਜਿਹੜੀਆਂ ਕੋਈ ਸਰਕਾਰ ਵੱਲੋਂ ਕੋਈ ਸਾਨੂੰ ਕੋਈ ਚੱਜ ਦੇ ਕੰਮ ਕਰਨ ਦੀ ਸ਼ੁਰੂਆਤ ਮਿਲੀ ਆ, ਅੱਜ ਉਹਦੀ ਬਦੌਲਤ ਹੈ ਵੀ ਫਿਰ ਅੱਜ ਕਾਂਗਰਸ ਕਾਂਗਰਸ ਸਾਰੇ ਕਰਨ ਦੇ। ਇਹ 'ਚ ਕੋਈ ਦੋ ਵਾਲੀ ਗੱਲ ਨਹੀਂ ਵੀ ਆਉਣ ਵਾਲਾ ਟਾਈਮ ਦੋ ਮਿੰਟ ਖਲੋ ਜਾਣ ਵੀ ਜਿਹੜੀ ਕਾਂਗਰਸ ਦੀ ਸਰਕਾਰ ਤੁਸੀਂ ਵੋਟਾਂ ਪਾ ਕੇ ਜਿਤਾ ਕੇ ਘਲਾਉਣੀ, ਔਰ ਸਾਡਾ ਅੱਗੇ ਫਰਜ਼ ਬਣਦਾ ਵੀ ਜਿਹੜਾ ਇਲਾਕੇ ਦੀ ਬਿਹਤਰੀ ਵਾਸਤੇ, ਪਿੰਡਾਂ ਦੀ ਬਿਹਤਰੀ ਵਾਸਤੇ ਜਿਹੜੇ ਅਸੀਂ ਕੰਮ ਕਰ ਸਕੀਏ ਔਰ ਉਹਦੇ ਉੱਤੇ ਸਟੈਂਡ ਕਰ ਸਕੀਏ। ਔਰ ਕੋਈ ਨਾ ਕੋਈ ਜਿੰਨੇ ਬੈਠੇ ਸਾਲ ਲੱਖਾਂ ਸੋਰੀ ਬੈਠੇ, ਸ਼ਾਹੂਕਾਰ ਵੀ ਬੈਠੇ, ਸਾਰੇ ਪਰਿਵਾਰ ਪੁਰਾਣੇ ਬੈਠੇ ਜਿਹੜੇ ਪੀੜ੍ਹੀ ਦਰ ਪੀੜ੍ਹੀ ਵੇਖਣ ਦੇ, ਕੀ ਕਾਰਨ ਆ ਵੀ ਵੇਖੋ ਨੌਵੀਂ ਅੱਠਵੀਂ ਨੌਵੀਂ ਇਲੈਕਸ਼ਨ ਲੜਨੀ ਹੈ ਸਤਾਈ ਵਿੱਚ ਜਾ ਕੇ ਆਪਾਂ ਇੰਨੀਆਂ ਲੜਦੇ ਹੋ ਗਈਆਂ। ਔਰ ਲੰਮਾ ਜਿਹੜਾ ਇੰਨਾ ਸਮਾਂ ਕੱਢਣਾ ਸਿਆਸਤ ਦੇ ਵਿੱਚ ਜਿਹਦੇ ਵਿੱਚ ਹਰ ਕਿਸੇ ਦੀ ਕੋਈ ਨਾ ਕੋਈ ਮੰਗ ਔਰ ਤੁਸੀਂ ਉਹਦੇ ਉੱਤੇ ਖਰੇ ਉਤਰਨਾ ਔਰ ਉਹਦੇ ਨਾਲ ਨਿਭਣਾ। ਦੂਜੀ ਦੂਜੀ ਤੀਜੀ ਤੀਜੀ ਪੀੜ੍ਹੀ ਸਾਡੀ ਹੋ ਚੱਲੀ ਆ, ਕਿਵੇਂ ਉਤਰ ਸਕਦੇ ਜੇ ਤੁਸੀਂ ਕਿਸੇ ਨਾਲ ਝੂਠ ਮਾਰ ਕੇ ਦਸ ਮਿੰਟ ਵੀ ਕੱਢ ਸਕਦੇ ਜੇ? ਇੱਕ ਵਾਰੀ ਮਾਰ ਦੋਗੇ ਝੂਠ ਜਿਵੇਂ ਨਾ ਝਾੜੂ ਵਾਲਿਆ ਮਾਰਿਆ, ਉਹਨਾਂ ਦਾ ਇਹੋ ਜਿਹੇ ਗੱਪ ਮੋਹਰਿਆਂ ਨੇ ਛੱਡੇ ਵੀ ਉਹਨਾਂ ਨੂੰ ਆਪ ਨੂੰ ਚੇਤਾ ਆਉਣ ਡਿਆ ਵੀ ਅਸੀਂ ਕਰਕੇ ਬੈਠੇ। ਸੋ ਆਹ ਜਿਹੜੇ ਚਾਰ ਸਾਲ ਦੀ ਜਿਹੜੀ ਸਰਕਾਰ ਸੀ ਇਹਦੇ ਹੋਈ ਤੇ ਨਾ ਹੋਈ ਭਰਾਵੋ ਇੱਕ ਬਰਾਬਰ ਸੀ, ਕਿਉਂਕਿ ਲੋਕਾਂ ਦੇ ਮਨ 'ਚ ਇਹ ਸੀ ਵੀ ਯਾਰ ਵੇਖੀਏ ਕਰਕੇ ਵੀ ਖਰੇ ਅਕਾਲੀ ਕਾਂਗਰਸੀ ਜਾਂ ਕਿਸੇ ਤੋਂ ਹੁੰਦਾ ਨੇ ਵੀ ਅਸੀਂ ਕੋਈ ਬਦਲਾਅ ਕਰਕੇ ਵੇਖੀਏ ਵੀ ਸ਼ਾਇਦ ਸਾਡੀ ਕਿਸਾਨੀ, ਸਾਡੀ ਜਵਾਨੀ, ਸਾਡੇ ਇਲਾਕੇ, ਸਾਡੀ ਆਉਣ ਵਾਲੀ ਪੀੜ੍ਹੀ, ਸਾਡਾ ਵਪਾਰ ਸਾਡੇ ਕਿਤੇ ਬਦਲ ਸਕਣ। ਤੇ ਜਿਹੜਾ ਚੀਜ਼ ਬਦਲੀ ਉਹ ਤੁਹਾਡੇ ਸਾਹਮਣੇ ਹੀ ਆ। ਪਿੱਛੇ ਜੇ ਕੀ ਵਿਆਹ ਦੇ ਵਿੱਚ ਉੱਥੇ ਵਲਟੋਹੇ ਆਪਣੇ ਜਗਮਲ ਸਰਪੰਚ ਦੇ ਨਾਲ ਕੀ ਉੱਥੇ ਬੀਤਰੀ ਦੱਸੋ, ਬਦਲਾਅ ਤੇ ਹੋ ਗਿਆ ਤੁਹਾਡੇ ਸਾਹਮਣੇ ਕੀ ਹੋਇਆ। ਰੋਜ਼ ਦਿਨ ਦਿਹਾੜੇ ਅੱਜ ਕੱਲ੍ਹ ਰਾਤੀ ਆਪਣਾ ਉੱਥੇ ਸ਼ੇਰਾ ਵਾ ਉਹਦੇ ਉੱਥੇ ਗੋਲੀਆਂ ਚਲਾ ਕੇ ਛੇ ਵਜੇ ਕੋਈ ਦਿਨ ਸੁੱਕਾ ਜਾਂਦਾ ਵੀ ਅਮਰਕੋਟ ਜਾਂ ਵਲਟੋਹੇ ਜਾਂ ਅਲਗੋਂ ਜਾਂ ਭਿੱਖੀਵਿੰਡ ਗੋਲੀ ਨਹੀਂ ਚੱਲਣ ਦੀ। ਤੇ ਸਰਕਾਰ ਸੁੱਤੀ ਹੈ, ਜੇ ਮੁੱਖ ਮੰਤਰੀ ਦੀ ਗੱਲ ਆਉਂਦੀ ਤਾਂ ਉਹ ਟਿਚਰਾਂ ਕਰਦਾ ਔਰ ਬਿਆਨ ਦੇਣ ਡਿਆ ਵੀ ਪਤਾ ਨਹੀਂ ਕਿਹੜਾ ਕਿਹੜਾ ਵੱਡਾ ਵੱਡਾ ਬਦਮਾਸ਼ ਮੈਂ ਅਮਰੀਕਾ ਤੋਂ ਫੜ ਲਿਆਂਦਾ, ਮੈਂ ਕੈਨੇਡਾ ਤੋਂ ਫੜ ਲਿਆਂਦਾ, ਦਿੰਦਾ ਸੀ ਨਾ ਪਿੱਛੇ ਜਿਹੇ ਬਿਆਨ। ਜਿਵੇਂ ਆਪਾਂ ਕਹਿ ਦਿੰਦੇ ਡੀਐਸਪੀ ਨੂੰ ਵੀ ਜਾਓ ਗੋਇੰਦਵਾਲੋਂ ਬੰਦਾ ਚੁੱਕ ਲਿਆਓ ਕੋਈ, ਸੀਆਈਏ ਸਟਾਫ ਵਾਲਿਆਂ ਨੂੰ ਇਹਦਾ ਦੋਸ਼ੀ ਤੋਂ ਫੜ ਲਿਆਂਦਾ ਉਹਨੇ। ਤੇ ਗੱਲਾਂ ਕੋਈ ਇਹੋ ਜਿਹੀਆਂ ਕਰਦਾ, ਅੱਗੋਂ ਕਿਕਲੀਆਂ ਪਾਉਂਦਾ, ਟਿਚਰਾਂ ਕਰਦਾ, ਮਜ਼ਾਕ ਕਰਦਾ। ਗੁਰੂ ਸਾਹਿਬ ਦੇ ਅੱਗੇ ਪੇਸ਼ ਹੋਣ ਲੱਗੇ ਕੀ ਕੁਛ ਕਰਦਾ ਰਿਹਾ ਦੱਸੋ।
ਸੋ ਇਹ ਕੋਈ ਸਿਆਣਿਆਂ ਬੰਦਿਆਂ ਵਾਲੀ ਗੱਲ ਨਹੀਂ। ਆਪਾਂ ਗੁੰਮਰਾਹ ਹੋ ਕੇ ਇਹਨਾਂ ਦੇ ਝਾਂਸੇ 'ਚ ਆ ਕੇ ਸਾਡੀਆਂ ਮਾਤਾਵਾਂ, ਧੀਵਾਂ, ਭੈਣਾਂ ਨੇ ਹਜ਼ਾਰ ਹਜ਼ਾਰ ਰੁਪਈਏ ਦੇ ਕਰਕੇ ਨੌਜਵਾਨਾਂ ਨੇ ਵੱਖਰੀ ਚੀਜ਼ ਨੂੰ ਸੋਚ ਕੇ ਵੀ ਖਰੇ ਅਸੀਂ ਬਦਲਾਅ ਨੂੰ ਕੀ ਅਸੀਂ ਕਰ ਦੇਣਾ ਵਾ। ਚੰਗੀ ਗੱਲ ਹੈ, ਕਰਕੇ ਵੇਖ ਲਾ, ਨਹੀਂ ਤੇ ਫੇਰ ਕਿਤੇ ਨਾ ਕਿਤੇ ਮਨ ਚੋਂ ਇਹ ਕੱਢਣਾ ਪੈਣਾ ਸੀ ਵੀ ਖਰੇ ਬਾਲ ਜਾਂ ਕਦੋਂ ਨਿਕਲਣਾ। ਸੋਚ ਮੈਂ ਤਾਂ ਕਹਿੰਦਾ ਚੰਗਾ ਹੋਇਆ ਛੇਤੀ ਹੋ ਗਿਆ, ਨਹੀਂ ਤੇ ਫਿਰ ਅਗਲੇ ਦੀ ਹੋਣਾ ਸੀ। ਤੋਂ ਤਸੱਲੀ ਮੇਰੇ ਖਿਆਲ ਸਾਰਿਆਂ ਦੀ ਤਕਰੀਬਨ ਇੱਕ ਵੱਡਿਓ ਹੋ ਗਈ ਆ ਵੀ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਦੇ ਵਿੱਚ ਜਿਹੜੇ ਸਾਡੇ ਹਾਲਾਤ ਬਣ ਚੁੱਕੇ ਆ। ਕਿਸਾਨੀ ਦੀ ਗੱਲ ਕਰ ਲਓ, ਸਾਰੇ ਜ਼ਿਮੀਂਦਾਰ ਦੇ ਨਾਲ ਸੰਬੰਧਿਤ ਤੁਸੀਂ ਰੱਖਦੇ ਜੇ। ਇਸ ਸਾਲ ਬਚਾ ਰਿਹਾ ਝੋਨੇ ਕਰਕੇ, ਤੇ ਪਿਛਲੇ ਸਾਲ ਕੀ ਬਣਿਆ? ਕਿਉਂਕਿ ਐਤਕੀ ਫਲੱਡ ਆ ਗਏ, ਫਸਲ ਘਟ ਗਈ, ਪੈਦਾਵਾਰ ਘਟ ਗਈ, ਤੇ ਸ਼ੈਲਰਾਂ ਨੇ ਫਟਾਫਟ ਚੁੱਕ ਕੇ ਲੈ ਗਏ, ਤੇ ਪਿਛਲੀ ਦੇ ਢਾਈ ਢਾਈ ਤਿੰਨ ਤਿੰਨ ਸੌ ਰੁਪਈਆ ਕੁਆਂਟਲ ਦਾ ਆਪਦੇ ਕੋਲੋਂ ਦੇ ਕੇ ਤੇ ਆਪਾਂ ਛਡਾਉਂਦੇ ਰਹੇ। ਨਿਆਣਿਆਂ ਦਾ ਸਾਡਿਆਂ ਦਾ ਉਹ ਹਾਲ ਹੋਇਆ ਪਿਆ, ਨਸ਼ੇ ਦੀ ਬੋੜੀ ਰੱਬ ਦੀ ਕੋਈ ਗੱਲ ਹੀ ਕੋਈ ਕਰਨ ਵਾਲੀ ਨਹੀਂ ਹੈਗੀ। ਔਰ ਸਭ ਤੋਂ ਵੱਡੀ ਚੀਜ਼ ਜਿਹੜੀ ਆ ਵੀ ਸਾਡੀ ਜਿਹੜੀ ਜਾਨ ਦੇ ਮਾਲ ਦੀ ਰਾਖੀ ਆ, ਸਰਕਾਰ ਦਾ ਪਹਿਲਾ ਫਰਜ਼। ਸਰਕਾਰਾਂ ਦਾ ਫਰਜ਼ ਕੀ ਪਹਿਲਾ, ਜਿਹਨੂੰ ਵੋਟਾਂ ਪਾ ਕੇ ਆਪਾਂ ਚਾਹੁੰਦੇ ਵੀ ਆਪਣੀ ਜਾਨ ਤੇ ਆਪਣੀ ਮਾਲ ਵੀ ਸਾਡੀ ਉਹ ਸੁਰੱਖਿਅਤ ਰਵੇ, ਵੀ ਜੇ ਕੋਈ ਕਿਸੇ ਨੂੰ ਕੋਈ ਤਕਲੀਫ ਜਾਂ ਕਿਸੇ ਤੇ ਕੋਈ ਧੱਕਾ ਹੁੰਦਾ ਤੇ ਉਹ ਕਾਨੂੰਨ ਦੀ ਵਿਵਸਥਾ ਉਹਦੀ ਹੋਵੇ, ਉਹਨੂੰ ਇਨਸਾਫ ਮਿਲ ਸਕੇ। ਤੇ ਮਾਲ ਤੁਹਾਡਾ ਵੀ ਜੋ ਆਪਣੀ ਖੇਤੀਬਾੜੀ ਆ, ਜੋ ਆਪਣਾ ਕਿੱਤਾ ਵਾ, ਜੋ ਆਪਣਾ ਸਾਧਨ ਹੈ ਰੋਜੀ ਰੋਟੀ ਦਾ, ਉਹ ਬਰਕਰਾਰ ਰਵੇ, ਉਹਦੇ ਨਾਲ ਸਾਡਾ ਕੋਈ ਧੋਖਾਧੜੀ ਨਾ ਹੋ ਸਕੇ। ਤੇ ਦੋ ਬੰਨੇ ਹਾਲ ਕੀ ਵੇਖ ਲਓ। ਆ ਕਣਕਾਂ ਦੀ ਗੱਲ ਕਰ ਲਓ, ਡੀਪੂ ਜਿਨ੍ਹਾਂ ਜਿਨ੍ਹਾਂ ਕੋਲ ਹੈਗੇ ਆ, ਜਿਸੇ ਤੋੜੇ ਭਰ ਭਰ ਕੇ ਜਾਂਦੇ, ਉਹ ਪੰਜਾਂ ਪੰਜਾਂ ਕਿਲੋ ਦੇ ਆ ਗਏ ਹੁੰਦੇ ਸਭ। ਤੇ ਮੈਨੂੰ ਲੱਗਦਾ ਉਹ ਗਾਂਹ ਹੁਣ ਬੋਕਾਂ ਦੇ ਵਿੱਚ ਹੀ ਜਾਇਆ ਕਰਨੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਆ ਵੀ ਤਕੜੇ ਹੋ ਕੇ ਜਿੱਥੇ ਅੱਜ ਵਧੀਆ ਮਾਹੌਲ ਬਣਿਆ ਵਾ, ਮੇਰੇ ਭਰਾ ਨੌਜਵਾਨ ਛੋਟੇ ਵੱਡੇ ਸਾਰੇ ਰਲ ਕੇ ਇੱਕ ਹੋਰ ਹੰਬੜਾ ਮਾਰ ਕੇ ਜਿੱਥੇ ਜਿੱਥੇ ਵੀ ਆਪਣੇ ਕੋਈ ਰਿਸ਼ਤੇਦਾਰ ਭੈਣ ਭਰਾ ਆਪਣੇ ਬੈਠੇ ਆ, ਉਹਨਾਂ ਦਾ ਤਰਲਾ ਮਿੰਨਤ ਕਰੀਏ, ਉਹਨਾਂ ਵੱਲ ਚੱਲੀਏ, ਉਹਨਾਂ ਨੂੰ ਜਾ ਕੇ ਬੇਨਤੀ ਕਰੀਏ ਕਿ ਸਾਡਾ ਸਾਥ ਤੇ ਸਹਿਯੋਗ ਦਿਓ। ਚਾਰ ਲੱਖ ਤੋਂ ਵੱਧ, ਚਾਰ ਲੱਖ ਕਰੋੜ ਤੋਂ ਵੱਧ ਕਰਜ਼ਾ ਇਸ ਟਾਈਮ ਸੂਬੇ ਦੇ ਉੱਤੇ ਚੜਿਆ ਬੈਠਾ। ਨਿਕਲਣਾ ਕਿਵੇਂ ਉਹਦੇ ਚੋਂ? ਗੱਲਾਂ ਨਾਲ ਤਾਂ ਨਿਕਲਣਾ ਨਹੀਂ। ਮੈਂ ਜਿੰਨੀਆਂ ਮਰਜ਼ੀ ਇੱਥੇ ਸੁਣਾਈ ਜਾਵਾਂ, ਛੱਡੀ ਜਾਵਾਂ, ਇੱਧਰ ਕਰ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ, ਗੱਲ ਤੇ ਉਦੋਂ ਬਣਨੀ ਜਦੋਂ ਪਿੰਡ ਤੁਹਾਡੇ ਮਸ਼ੀਨ ਆਉਣੀ ਵੋਟਾਂ ਪਾਉਣ ਵਾਲੀ।
ਸਾਡੀ ਸਰਕਾਰ ਤਾਂ ਫਿਰ ਆਈ ਜਾਣੀ ਆ ਵੀ ਜੋ ਕੁਝ ਲੁੱਟ ਲਿਆ, ਖਾ ਲਿਆ, ਜੋ ਵੀ ਹੈਗਾ ਸਾਰਾ ਕੁਝ ਕਰ ਲਿਆ, ਉਹ ਵੀ ਇਸੇ ਭਲੇਖੇ ਦੀ ਸਰਕਾਰ ਹੋਣੀ ਆ। ਸਰਕਾਰ ਕਿਸੇ ਦੀ ਵੀ ਆਉਣੀ, ਨਾ ਆਉਣੀ ਅਕਾਲੀ ਦਲ ਦੀ, ਨਾ ਆਉਣੀ ਬੀਜੇਪੀ ਦੀ, ਇਹ ਮੇਰੇ ਤੋਂ ਲਗਾ ਲਓ, ਤੇ ਨਾ ਝਾੜੂ ਵਾਲਿਆਂ ਦੀ।
ਤੋਂ ਕਿਹੜੇ ਪਰਿਵਾਰ ਆ ਜੀ ਜਿਨ੍ਹਾਂ ਕਾਂਗਰਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ?
ਦੇਖੋ, ਬਹੁਤ ਹੀ ਟਕਸਾਲੀ ਅਕਾਲੀ ਪਰਿਵਾਰ, ਸਿੱਧੂ ਪਰਿਵਾਰ ਜਿਹੜਾ ਵਾ, ਉਹ ਸਾਰੇ ਹੀ ਆਪਣੇ ਸਾਥੀਆਂ ਦੇ ਸਮੇਤ ਜਿਹੜੇ ਅੱਜ ਕਾਂਗਰਸ ਸ਼ਾਮਲ ਹੋ ਰਿਹਾ, ਔਰ ਬਹੁਤ ਕਾਂਗਰਸ ਨੂੰ ਇਸ ਚੀਜ਼ ਦਾ ਅਸਲ ਉਤਾੜ ਔਰ ਪੂਰੇ ਹਲਕੇ ਦੇ ਵਿੱਚ ਜਿਹੜਾ ਵਾ ਬਹੁਤ ਬਲ ਮਿਲਿਆ ਵਾ।
ਹੂੰ ਭੁੱਲਰ ਸਾਹਿਬ, ਇੱਕ ਵਾਰ ਅ, ਸ਼ਮੂਲੀਅਤ ਦਾ ਸਿਲਸਿਲਾ ਅ, ਰੁਕਿਆ ਸੀ, ਹੁਣ ਕਿਹੜੇ ਹੋਰ ਵੀ ਆਗੂਆਂ ਨਾਲ ਹੋ ਰਹੀ ਹੈ ਜੀ ਗੱਲਬਾਤ ਹਲਕੇ ਦੇ ਵਿੱਚ ਸ਼ਮੂਲੀਅਤ?
ਉਹ ਇੱਕ ਦੋ ਵਿੱਚ ਇਲੈਕਸ਼ਨ ਆ ਗਈ, ਫਿਰ ਬਲਾਕ ਸੰਮਤੀਆਂ ਆ ਗਈਆਂ, ਫਿਰ ਵਿਆਹ ਸ਼ਾਦੀਆਂ ਦਾ ਕੰਮ ਸ਼ੁਰੂ ਹੋ ਗਿਆ, ਪਰ ਹੁਣ ਫਿਰ ਜਿਹੜਾ ਵਾ ਉਹ ਸ਼ੁਰੂ ਆ ਪ੍ਰੋਗਰਾਮ ਜਿਹੜਾ ਸ਼ਾਮਿਲ ਕਰਨ ਦਾ।
ਇੱਕ ਸੀਐਮ ਚਿਹਰੇ ਨੂੰ ਲੈ ਕੇ ਲੋਕਾਂ ਦੇ ਵਿੱਚ ਜਦੋਂ ਵਿਚਰਦੇ, ਆਮ ਲੋਕਾਂ ਦੇ ਵਿੱਚ ਕੀ ਆਵਾਜ਼ ਆ ਲੋਕਾਂ ਦੀ ਜੀ?
ਉਹ ਉਹ ਤਾਂ ਹਾਈ ਕਮਾਂਡ ਨੇ ਫੈਸਲਾ ਲੈਣਾ, ਜਿਹਨੂੰ ਬਣਾਉਣਾ, ਜਿਹਨੂੰ ਬਣਾਊਗੀ ਉਹਨੂੰ ਸਾਨੂੰ ਮਨਜ਼ੂਰ।
ਕਵਲ ਕਿੱਧਰ? ਕਵਲ, ਕਵਲ, ਕੈਮਰਾ ਚੈੱਕ ਕਰ, ਫੋਟੋ ਸਹੀ ਆਉਂਦੀ ਹੁਣ। ਆ ਸਪੀਕਰ ਚੁੱਕ ਕੇ ਮਾੜੀ ਜਿਹੀ ਪਿੱਛੇ ਹੋਰ ਕਰੋ ਯਾਰ।
ਭੁੱਲਰ ਸਾਹਿਬ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।